ਤੇ ਮੈਂ ਹੋ ਗਿਆ ਰੈਡੀ। ਇਧਰੋਂ ਆਉਣਾ ਹਨਾ? ਹਾਂ, ਤੇ ਮੈਂ ਹੋ ਗਿਆ ਰੈਡੀ ਤੇ ਉਧਰ ਫਤਿਹ ਦੇ ਪੈ ਰਹੇ ਨੇ ਗਾਲਾਂ। ਸਾਰੇ ਹੱਸ ਰਹੇ ਨੇ, ਦੇਖੋ ਰੋਜ਼ ਤੁਹਾਨੂੰ ਦਿਖਾਉਣਾ। ਹਾਂ, ਦੇਖੋ ਇੱਧਰ।
ਆ ਦੇਖੋ ਗਾਇਸ, ਫਤਿਹ ਚੜ ਰਿਹਾ ਘੋੜੀ, ਫਤਿਹ ਪੱਗ ਬਣਾ ਰਿਹਾ ਹੈ।
ਹੂੰ, ਫਤਿਹ ਦਾ ਆ ਰਿਹਾ ਮੁਕਲਾਵਾ ਲੈ ਚੱਲਿਆ ਮੁਕਲਾਵਾ।
ਫਤਿਹ ਨੂੰ ਪੁੱਛਿਆ ਮੈਂ, ਮੈਂ ਕਿਹਾ ਫਤਿਹ ਕਿੱਧਰ ਜਾਣਾ, ਅਮ, ਵਿਆਹ ਜਾਣਾ ਤੂੰ?
ਹੂੰ।
ਮੈਂ ਕਹਿੰਦਾ ਹਾਂ। ਮੈਂ ਕਿਹਾ ਕੀ ਤੇ? ਕਹਿੰਦਾ ਮੰਮਾ ਦੇ।
ਮੰਮਾ ਦੇ ਵਿਆਹ,
ਸ਼ਾਬਾਸ਼।
ਨਹੀਂ, ਸੋਨੂੰ ਮਰੇ।
ਨਹੀਂ, ਸੋਨੂ ਮੰਮਾ ਦੇ।
ਸੋਨੂ ਮੰਮਾ ਦੇ।
ਐ ਕਾ ਤੂੰ ਕਹਿੰਦਾ ਫਤਿਹ?
ਇਹਨੂੰ ਐ ਵੀ ਆ ਜਿਵੇਂ ਸਾਈਡ ਤੋਂ ਮੇਰੀ ਪੱਗ ਹੈ ਨਾ, ਐਵੇਂ ਦੀ ਬੰਨੀ ਜਾਵੇ।
ਨਹੀਂ, ਦੇਖੋ ਇੱਧਰ ਖਾ।
ਹਾਂ, ਇੱਧਰ ਦਿਖਾ।
ਦੇ
ਆ ਦੇ ਸੋਹਣੀ ਵੱਜ ਰਹੀ ਹੈ ਨਾ।
ਇਹ ਮੁੰਡਾ ਹੀ ਸੋਹਣਾ ਆ, ਜਦੋਂ ਆਪ ਬੰਨਣ ਲੱਗ ਗਿਆ ਨਾ, ਕੋਕੇ ਚੜਿਆ ਕਰੋ ਕੋਕੇ।
ਹਾਂ, ਉਦੋਂ ਹੱਥ ਕਰਾਇਆ ਕਰੂ ਮਾਮੂ ਵਾਂਗਰ, ਹਨਾ ਫਤਿਹ?
ਹਾਂ,
ਹੂੰ।
ਫੇਰ ਇਹਨੇ ਘਰੇ ਨਹੀਂ ਵੜਿਆ ਕਰਨਾ, ਪੱਗ ਬੰਨ ਕੇ ਕਦੇ ਇੱਧਰ ਕਦੇ ਉੱਧਰ।
ਹੂੰ, ਜੁੱਤੀ ਜੁੱਤੀ ਵੀ ਫਿਰਿਆ ਕਰਨੀ ਜੇ ਘਰੇ ਵੜਨਾ।
ਬਟ ਇਹ ਤਾਂ ਪੁਰਤਗਾਲ ਹੋਊਗਾ ਫਤਿਹ ਦਾ ਉਸ ਟਾਈਮ ਨਾ।
ਪੁਰਤਗਾਲੀ ਪੱਗ ਬੰਨ੍ਹ ਕੇ ਆਇਆ ਕਰੂੰ ਡੜ ਬਾਈਕ ਤੇ।
ਹਾਂ, ਡੈਡ ਬਾਈ।
ਡਾਟ ਬਾਈਕ ਤੇ।
ਉੱਥੇ ਬਲੰਦਰ ਨੂੰ ਕਹਿਣਾ ਗੱਡੀ ਬਾਅਦ ਚ ਫਿਰ ਡਰਟ ਬਾਈਕ ਹੋਣੀ ਚਾਹੀਦੀ ਸਾਡੇ ਆਉਂਦਿਆਂ ਨੂੰ।
ਹਾਂ,
ਏਅਰਪੋਰਟ ਤਾਂ ਡਰਟ ਬਾਈਕ ਤੇ ਲੈਣ ਆਇਓ ਹੁਣ।
ਤੇ ਬਸ ਰੈਡੀ ਹੋ ਗਏ।
ਦਿਖਾਇਓ ਫਤਿਹ ਅੱਗੋਂ ਹੁਣ।
ਹਾਂਜੀ ਮਾਸੀ, ਹਾਂ ਫਤਿਹ ਆ ਰਹੀ ਆ।
ਹੂੰ, ਪੂਰੀ ਘੈਂਟ।
ਛੱਡ ਦੇ ਹੁਣ
ਚੱਲ ਛੱਡ ਦੋ ਪੱਲਾ, ਛੱਡ ਦੋ।
ਛੱਡ ਦੇ। ਮੈਂ
ਦਮ ਤੇ ਹੈ ਨਹੀਂ ਆ, ਪੱਲਾ ਆ ਗਿਆ ਥੱਲੇ।
ਦੰਦਾਂ ਚ ਬੱਲ।
ਅੱਛਾ
ਫਤਿਹ, ਹੁਣ ਵਲੌਗ ਸ਼ੁਰੂ ਕਰੋਗੇ ਪੱਗ ਬੰਨ ਕੇ?
ਨਾ। ਹਾਂ ਕਰੂੰਗਾ, ਹਾਂ ਕਰੂੰਗਾ, ਕਰੂੰਗਾ, ਕਰੂੰਗਾ।
ਨੀਤ ਬਾਜ ਲਿਆ ਛੇਤੀ, ਬੰਦੇ ਦੇ ਵਾਲ ਵੀ ਸੈੱਟ ਕਰਨ ਨਾਲ।
ਆ ਲੈ ਫਤੂ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਇਹਨੂੰ ਨਹੀਂ ਕਰਨਾ, ਇਹਨੂੰ ਨਾਲ ਪੱਗ। ਕੋਈ ਨਾ ਫਤਿਹ, ਵੀਰਾ ਕਰਦਾ, ਪੱਗ ਖਰਾਬ ਕਰੇਗਾ।
ਆ ਇੱਧਰ ਆ, ਤੇਰੇ ਵ- ਵੱਟ ਪਾਵਾਂ ਪੱਗ 'ਚ। ਆਇਆ।
ਯਾਰ ਫਤਿਹ, ਉਦੋਂ ਪਾਪਾ ਇੱਥੇ ਹੋਣੇ ਨਹੀਂ ਸਕੂਲ ਜਿੱਦਣ ਤੇਰੇ ਫੰਕਸ਼ਨ ਸੀਗਾ ਤੇ ਪੱਗ ਬੰਨ ਕੇ ਜਾਂਦਾ। ਅਵਤਾਰ ਪਾਪਾ ਨੂੰ ਤਾਂ ਆਉਂਦੀ ਨਹੀਂ ਹਨਾ।
ਹੂੰ।
ਅਵਤਾਰ ਪਾਪਾ ਦਾ ਜਲੂਸ ਕੱਢ ਦੇਣਾ।
ਚਲੋ ਠੀਕ ਆ ਹੁਣ।
ਇੱਧਰ ਆ ਫਤਿਹ, ਆ ਵਾ ਵੱਟ ਪਾਵਾਂ।
ਫਤਿਹ, ਪੱਗ ਨਾਲ ਲੈ ਚੱਲਾਂਗੇ, ਉੱਥੇ ਆਂਦੀ ਹੈ ਮੁੰਡੇ ਨੂੰ ਬੰਨਣੀ।
ਬਸ ਅਮਨ ਨੀਤ, ਕਿਉਂ ਯਾਰ ਤੂੰ ਟਾਈਮ ਖਰਾਬ ਕਰ ਰਿਹਾ ਇਹਦਾ?
ਕੋਈ ਨਾ।
ਜਿਹੜਾ ਹੈਗਾ ਮਾੜੇ ਮੋਟੇ ਵਾਲ ਪੈਸੇ ਉਹ ਵੀ ਖਰਾਬ ਕਰ ਦੇ ਤੂੰ।
ਉਹ ਨਾ ਲੈ- ਕਹਿੰਦਾ ਐ ਇਹ ਜੀ
ਨਹੀਂ, ਠੀਕ ਹੈ, ਠੀਕ ਹੈ।
ਨਹੀਂ ਨਹੀਂ, ਬਹੁਤ ਸੋਹਣੇ ਲੱਗ ਰਹੇ ਨੇ ਅੱਗੋਂ।
ਬਣਾਉਣੀ ਹੈ ਕਹਿੰਦਾ। ਹਾਂਜੀ, ਤੁਸੀਂ ਕੀ?
ਅੱਗੇ ਖੋਲ ਕੇ ਰੱਖੀਏ ਸਮਾਨ।
ਚਲੋ ਮੈਂ ਰੱਖਣਾ ਸਮਾਨ।
ਪੁੱਛ ਮੰਮਾ ਨੂੰ ਕਿ ਰੱਖਣਾ ਇਹ।
ਆਹਾ।
ਆਹ ਸਮਾਨ ਰੱਖਣਾ, ਇਹ ਗੱਡੀ 'ਚ ਰੱਖਣਾ ਸਾਰਾ, ਟੇਲਰ ਨੂੰ ਦੇ ਕੇ ਜਾਣਾ ਜਾਂਦੇ ਹੋਏ। ਛੇਤੀ ਕਰੋ ਫਿਰ, ਟੇਲਰ ਕੋਲ ਵੀ ਰੱਖਣਾ ਤੇ ਹੋਰ ਲੇਟ ਹੋਵੋਗੇ।
ਹੋਰ ਯਾਰ। ਟਾਈਮ ਕੀ ਹੋ ਗਿਆ? ਸੱਤ ਬਾਰਾਂ ਹੋ ਗਏ। ਨਹੀਂ ਸਰ, ਸੱਤ ਬਾਰਾਂ ਹੈ ਨਾ, ਚਾਰ ਬਾਰਾਂ ਹੋ ਗਏ। ਜਾਓ ਮਾਸੀ, ਬਸ ਬਸ, ਰਹਿਣ ਦੋ, ਰਹਿਣ ਦੋ, ਡਿੱਗੀ ਨਹੀਂ ਹੋਣੀ ਹੁੰਦੀ।
ਚੇਤਾ ਭੁੱਲ ਗਿਆ ਮੈਨੂੰ, ਮੈਂ ਕਿਹੜਾ ਰੋਜ਼ ਜਾਂਦੀ ਗੱਡੀ 'ਚ।
ਚਲੋ।
ਦੇਖ ਗੱਡੀ ਦੀ ਸਮੈਲ। ਮੇਰਾ ਉੱਥੇ ਕੀ ਭਲਾ ਸੀ ਜੇ ਮੈਂ ਜਾਂਦੀ ਤਾਂ ਮਰ ਜਾਣਾ ਸੀ ਮੈਂ ਤਾਂ।
ਹੋਰ
ਕੀ ਹੋਏਗਾ ਮੇਰੇ ਵਰਗੇ ਬੰਦੇ ਦਾ?
ਥੋੜੀ ਨਾ ਨਵੀਂ ਗੱਡੀ ਸਮੈਲ ਆਈ ਹੁੰਦੀ।
ਬਲੌਗ ਕਿੱਥੇ ਚੱਲ
ਆ ਇੱਦਾਂ ਕਰ ਫੱਤੂ।
ਮੈਂ ਖੁਦ ਇਹਨੇ ਪੂਰਾ
ਚਲੋ ਤੁਸੀਂ ਕਰੋ ਇਹਨੂੰ ਤਾਂ। ਓਹੋ, ਆਹ ਕਿਹੜਾ ਦੁਪੱਟੇ ਪਏ ਇੱਕ ਲਿਫਾਫੇ ਚ ਵੱਖਰੇ ਚ ਪਾ ਦੇ ਦੁਪੱਟਾ ਵੀ ਲਪੇਟ ਕੇ।
ਫੱਤੂ ਗਿਆ ਫੱਤੂ।
ਹੁਣ ਤੁਸੀਂ ਰੱਖ ਆਏ ਉਹ ਹੋਰ ਨਹੀਂ ਹੈਗਾ ਕੋਈ? ਕੋਈ ਨਾ, ਨਹੀਂ ਉਹਦੇ ਵਿੱਚ ਨਾ ਦੁਪੱਟੇ ਦੇ ਦੇਣ ਟੇਲਰ ਨੂੰ ਉੱਥੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਦੁਪਹਿਰ ਦੇ ਚਾਰ ਵਜੇ ਵਲੌਗ ਸਟਾਰਟ ਕਰ ਰਹੇ ਹਾਂ। ਤੇ ਲਓ ਜੀ, ਆਪਾਂ ਹੋ ਗਏ ਰੈਡੀ ਤੇ
ਕੁਲਵਿੰਦਰ ਸਿੰਘ ਨੇ ਨਾ ਆਪਣੇ ਸਹੁਰੇ ਜਾਣਾ ਤੇ ਗੱਲ ਕਰਨ ਨੂੰ ਵੈਸੇ ਹੀ ਬਹੁਤ ਘੱਟ ਆਉਂਦੀ ਤਾਂ ਅੱਜ ਤੱਕ ਕੋਈ ਜ਼ਿਆਦਾ ਹੀ ਨਹੀਂ ਆਉਂਦੀ ਹੈਗੀ ਕਿਉਂਕਿ ਸਹੁਰੇ ਜਾਣਾ ਹੈ ਕਿ ਨਹੀਂ?
ਹਾਂ,
ਮਨ ਛੇਤੀ ਕਰੋ ਤੇ ਟਾਈਮ ਤੁਸੀਂ ਲੇਟ ਹੋਰ ਬਹੁਤ ਲੇਟ ਹੋ ਗਿਆ।
ਤੇ ਪਏ ਦੇਖੋ ਜੀ।
ਹੋਰ
ਮੇਰਾ ਅੱਜ ਸਟਾਈਲ ਦੇਖੋ। ਹਾਂ, ਇਹ ਆਪਾਂ ਸ਼ਰਟ ਰੈਡੀ ਕਰਵਾਈ ਸੀ ਸਲਵਾਰ ਨਾਲ।
ਇਹ ਹੋ ਗਈ ਸਾਨੂੰ ਉੱਚੀ ਤੇ ਅਸੀਂ ਇਹਦਾ ਟੋਪ ਬਣਾ ਲਿਆ।
ਆਈ ਇਹਦਾ ਟੌਪ ਬਣਾ ਲਿਆ ਵੀ ਵੇਸਟ ਨਹੀਂ ਕਰਨਾ ਕੁਝ ਵੀ। ਪਨੀਤ, ਆਪਣਾ ਬੈਗ, ਜਿਹੜੀ ਸਟੱਡੀ ਬੁੱਕ ਵਾਲੀ ਕਿਤਾਬ ਰੱਖਣੀ ਆਪਣੀ ਵਿੱਚ ਰੱਖ ਲੈ।
ਨਹੀਂ ਨਹੀਂ, ਕੋਈ ਨਾ।
ਨਹੀਂ ਨਹੀਂ, ਕੋਈ ਗੱਲ ਕਿਉਂ ਨਹੀਂ।
ਕੋਈ ਨੀ, ਦੋ ਦਿਨ ਯਾਰ ਨਹੀਂ ਚਿੱਲ ਮਾਰ ਰਹਿਣ ਦੇ ਬੈਗ
ਸਹੀ ਗੱਲ ਹੈ।
ਨਹੀਂ, ਤੂੰ ਕਹਿ ਰਿਹਾ ਕਿ ਤੇਰਾ ਹੋਏ
ਉਹ ਕੋਈ ਨਹੀਂ ਪੜ ਲੂਗਾ।
ਉਹ ਤਾਂ ਐਮ ਸੀ ਕਿਊ ਵਾਲਾ ਪੇਪਰ ਆ, ਉਹ ਤਾਂ ਹੋ ਜੂਗਾ।
ਕੁਝ ਹੋਰ ਆ। ਫੋਨ ਫੜ, ਚੱਕੋ ਕਿਤੇ ਅੰਦਰੋਂ ਚੱਕੋ ਫੋਨ ਫੜ।
ਇੰਨਾ ਕੁ ਤਾਂ ਹੁੰਦਾ ਹੀ ਹੁੰਦਾ। ਫੋਨ ਮਾਸੀ, ਮੇਰਾ ਫੋਨ ਦੇ ਉੱਧਰ ਪਿਆ।
ਇੰਨੀ ਜਲਦੀ ਸਾਡੀ ਤਿਆਰੀ ਵੀ, ਚਲੋ ਸਾਡਾ ਕੋਈ ਪਲਾਨ ਨਹੀਂ ਸੀ ਜਾਣ ਦਾ, ਆਟੇ ਟਾਈਮ ਹੀ ਸਾਡਾ ਪਲਾਨ ਬਣਿਆ ਬਸ।
ਜੱਸ ਮੇਰਾ ਫੋਨ ਪਤਾ ਨਹੀਂ ਮਾਰਿਆ ਨਾ ਕਿਤੇ ਥੱਲੇ।
ਦਿਖਾਇਓ।
ਪਨੀਤ ਆ ਰੱਖ ਵਿੱਚ ਇਹ ਰਸਤੇ 'ਚ ਪਾਪਾ ਨੂੰ ਤੇਜ਼ਾਬ ਤਜੂਬ ਬੜੇ ਬਣ ਜਾਂਦੇ ਨੇ ਹੁੰਦੇ ਨੇ। ਕੋਲਡ ਡਰਿੰਕ ਲੈ ਕੇ ਜਾਣੀ ਹੈ ਨਾਲ? ਕੋਲਡ ਡਰਿੰਕ ਠੰਡੀਆਂ ਤਾਂ ਹੈ ਨਹੀਂ, ਉਹ ਥੱਲੇ ਰੱਖੀਆਂ
ਹੈਗੀਆਂ ਨੇ,
ਆ ਕੱਪੜੇ ਦਾ ਕੀ ਕਰਨਾ ਮੰਮਾ ਕੁਛ?
ਹੋਈਆਂ ਫਰਿੱਜ 'ਚ।
ਰੱਖ ਦੋ ਨਾ ਆਪਾਂ।
ਫਰਿੱਜ 'ਚ ਰੱਖੀਆਂ ਹੋਈਆਂ।
ਹਾਂ ਵੀ ਰੱਖੋ।
ਹਾਂ, ਇਹ ਵੀ ਬੈਗ ਮੰਮਾ ਦਾ ਪਰਸ ਪਾ ਲੈਣਾ।
ਮੰਮਾ ਦੇ ਪਰਸ
ਆਹ ਚਾਰਜਰ ਆਈਫੋਨ ਦਾ ਅੱਛਾ ਮੈਂ ਬੰਦ ਰੱਖ
ਆਹ ਦੇਖੋ।
ਉੱਪਰ ਕਾਹਤੋਂ ਲਾਈਆਂ?
ਆ ਲੈ ਲੈ ਕੇ ਜਾਓ।
ਬਰਫ਼ ਜੰਮ ਜਾਣੀ।
ਓਏ ਨਹੀਂ, ਇਹ ਇਹ ਕਿਹੜਾ ਹੁਣ ਆਪੇ ਰੱਖਣੀਆਂ ਨੇ। ਹਾਂਜੀ ਹਾਂਜੀ ਨਾ
ਟਿਫਨ ਕੱਢਤਾ ਆਪਣਾ? ਹਾਂ, ਮੈਂ ਲੈ ਬੰਦ ਕਰ, ਸ਼ਟਰ ਕਰਦਾ ਬੰਦ।
ਹਾਂ, ਨਾਲ ਆ ਵੀ ਪੀਣ ਵਾਸਤੇ।
ਆ ਰੱਖਿਓ ਪਾਪਾ, ਆਹ ਰੱਖ ਦਈਏ।
ਹਾਂ, ਸਾਰੇ ਰੱਖ ਦੋ।
ਇਹਨੂੰ ਆਪੇ ਆਪਣੇ ਹਿਸਾਬ ਨਾਲ ਰੱਖੋ ਜਿੱਥੇ ਰੱਖਣੀਆਂ ਨੇ। ਹੋਰ ਲਿਆਉਣਾ ਮੈਂ। ਫਤਿਹ ਆ ਮੇਰੇ ਨਾਲ ਆ।
ਚਾਬੀ ਦੇ ਦੇ ਮੈਨੂੰ।
ਮਾਸੀ ਹੋਰ ਦਿਓ ਕੋਲਡ ਡਰਿੰਕ।
ਫਤਿਹ, ਬੈਗ ਚੁੱਕ ਪੁੱਤ ਤੇਰਾ।
ਅੱਛਾ ਫਤਿਹ, ਉਹ ਹੋਰ ਲੈ ਲੈ ਯਾਰ ਕੋਲਡ ਡਰਿੰਕ ਆ। ਮੇਰੇ ਹੱਥ 'ਚ ਕੈਮਰਾ ਹੈ। ਤੂੰ ਆਪ ਤੂੰ ਸਾਈਕਲ ਚੜਿਆ ਰਹਿ ਤੂੰ ਆਪ। ਇੱਕ ਇੱਧਰ ਰੱਖ ਦਿਆਂ। ਖੁੱਲ ਜਾ ਭਰਾਵਾ।
ਚੱਲ ਰੱਖਤੀ।
ਹਾਂਜੀ, ਆ ਜੂਗੀ ਖੋਰ। ਵਾਹ,
ਹੂੰ ਹੂੰ
ਇਹਨੂੰ ਇਹਨੂੰ ਕੋਈ ਟੈਨਸ਼ਨ ਨਹੀਂ ਹੈਗਾ ਮੈਂ ਜਾਣਾ।
ਆਈਫੋਨ ਕਿੱਥੇ ਮੇਰਾ?
ਆ ਪਿਆ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਜੀ ਪੇਕੇ ਪਿੰਡ ਜਾਣ ਦਾ ਚਾਅ ਜਿਹੜਾ ਵੱਖਰਾ ਹੀ ਹੁੰਦਾ, ਤੇ ਇੰਨਾ ਕੁ ਚਾਅ ਚੜਿਆ ਪਿਆ ਨਾ ਜਿੰਨਾ ਵੀ ਕਹਿ ਦੋ। ਤੇ ਮੰਮੀ ਹੋਰਾਂ ਨੂੰ ਅਜੇ ਕੁਝ ਨਹੀਂ ਪਤਾ ਹੈਗਾ, ਸਾਨੂੰ ਖੁਦ ਨਹੀਂ ਪਤਾ ਕਿ ਅਸੀਂ ਜਾਣਾ ਏ। ਸਾਡਾ ਵੀ ਐਟ ਟਾਈਮ ਪਲਾਨ ਬਣਿਆ, ਬੜੇ ਭੱਜ ਭੱਜ ਕੇ ਬੁਟੀਕ ਦੇ ਕੰਮ ਨਿਬੇੜੇ ਆ ਕਿਤੇ, ਮੈਂ ਕਹਿੰਦੀ ਪੁੱਛੋ ਨਾ, ਬੁਰਾ ਹਾਲ ਹੋ ਗਿਆ। ਹਾਂਜੀ, ਇੱਧਰ ਆ ਜਾਓ ਫਿਰ ਮੇਰੇ ਕੋਲ। ਆਹ ਦੇਖੋ ਜੀ, ਆਹ ਸਿੱਧੂ ਮੂਸੇ ਵਾਲਾ।
ਹਾਂ ਵੀ ਰੱਖੋ ਯਾਰ। ਆਹਾ ਤੇ ਨਹੀਂ ਡਿੱਗਦਾ।
ਇਹ ਡਿੱਗ ਜਾਣਾ ਸਾਰਾ ਕੁਝ ਇੱਥੋਂ। ਮੇਰਾ ਪਰਸ
ਪਰ ਤੁਹਾਡਾ ਤੁਹਾਨੂੰ ਪਤਾ ਹੋਵੇ।
ਲੈ ਆਹ ਤੇ ਪਿਆ ਹੁਣ ਬਾਹਰ। ਚੱਲ ਇਹਦਾ ਤਾਂ ਟਾਈਮ ਤੇ ਹੀ ਕੰਮ ਹੁੰਦਾ ਏ। ਇਹ
ਯਾਰ ਤਿੰਨ ਪਚੱਤਰ ਪਰਸੈਂਟ ਤੇ ਜਾ ਕੇ ਦੁਬਾਰਾ ਤੋਂ ਅਪਲੋਡ ਹੋ ਗਈ।
ਹੂੰ ਇਹ ਕੀ ਹੋ ਗਿਆ ਫਿਰ?
ਹੋਰ ਤਿੰਨ ਵਾਰੀ ਹੋ ਗਏ ਇਦਾਂ। ਚਲੋ ਮੈਨੂੰ ਐ ਚਲ ਜਾਂਦੇ ਹੋ ਜਾਊਗੀ, ਜੇ ਤਾਂ ਰਸਤੇ 'ਚ ਨਹੀਂ ਟਾਈਮ ਲਾਣਾ ਫਿਰ ਤੇ ਚਲੋ ਟਾਈਮ ਕਲਾ ਟੇਲਰ ਕੋਲ ਹੀ ਖੜਨਾ ਹੈ।
ਆ ਲੈ ਰਿਹਾ ਬੰਦਾ ਹਵਾ ਦੇ ਨਜ਼ਾਰੇ, ਕਿੱਥੇ ਗਿਆ? ਆਹ ਸੀ ਦੇਖੋ ਹਨਾ, ਇਦਾਂ ਦੀ ਲਾਈਫ ਹੋਣੀ ਚਾਹੀਦੀ, ਬੰਦਾ ਟੈਨਸ਼ਨ ਫ੍ਰੀ ਹੋ ਕੇ ਚੀਜ਼ ਚਲਾਵੇ ਕਿ ਨਹੀਂ, ਜਿੱਧਰ ਨੂੰ ਮਰਜ਼ੀ ਕੱਪੜੇ ਉੱਡੀ ਜਾਣ।
ਹਾਂ ਹਾਂ
ਮੈਂ ਦੇਖ ਲੂਗਾ ਅਗਲਾ।
ਹਾਂ, ਫਤਿਹ ਦੇ ਕਿੰਨਾ ਸਹੀ ਕਿਹਾ ਫਤਿਹ ਨੇ।
ਹਾਂ ਦੇਖ ਲੂ ਅਗਲਾ ਫਿਰ ਕੀ ਗੋਲੀ ਚਲਾਉਣ ਲੱਗਾ, ਪਕੜਾ ਤਾਂ ਮੂੰਹ ਦਿਖਾਇਆ ਹੈ, ਉਹਦੇ ਪਿੱਠ ਪਿੱਛੇ ਗੱਲ ਕੀਤੀ ਆਪਾਂ ਹੈ ਫਤਿਹ। ਫਾਈਨਲੀ ਆਪਾਂ ਹੋ ਗਏ ਰੈਡੀ ਧੱਕੇ ਧੁੱਕੇ ਨਾਲ ਹੀ। ਪਤਾ ਨਹੀਂ ਕਿ ਕੋਈ ਪ੍ਰੋਗਰਾਮ ਹੈਗਾ ਸੀ ਜਾਣ ਦਾ ਬਟਾਲੇ, ਪਰ ਇਹ ਨਹੀਂ ਸੋਚਿਆ ਵੀ ਇੰਨੀ ਕਾਹਲੀ ਕਾਹਲੀ ਚ ਜਾਵਾਂਗੇ, ਕਿਉਂਕਿ ਇਹ ਪ੍ਰੋਗਰਾਮ ਐ ਸੀ ਕਿ ਗਗਨ ਨੂੰ ਵੀ ਸੋਚਿਆ ਸੀ ਕਿ ਛੁੱਟੀ ਹੈ ਸੈਚਰਡੇ ਦੀ, ਫਰਾਈਡੇ ਦੀ ਹਨਾ, ਤੇ ਛੁੱਟੀ ਹੈਗੀ ਹੈ ਫਰਾਈਡੇ ਦੀ, ਪਰ ਸਕੂਲ ਵਾਲਿਆਂ ਨੇ ਸੈਚਰਡੇ ਦੀ ਛੁੱਟੀ ਜਿਹੜੀ ਨਹੀਂ ਦਿੱਤੀ, ਇਸ ਕਰਕੇ ਗਗਨ ਦਾ ਪ੍ਰੋਗਰਾਮ ਕੈਂਸਲ ਹੋ ਗਿਆ।
ਹੂੰ।
ਤੇ ਮੇਰਾ ਨਾ ਜਾਣ ਨੂੰ ਦਿਲ ਵੀ ਕਰਨਾ ਤੇ ਨਹੀਂ ਵੀ ਕਰਨਾ, ਕਿ ਮੈਨੂੰ ਪਰਨੀਤ ਹੋਰਾਂ ਕਰਕੇ ਜਾਣਾ ਪੈ ਰਿਹਾ। ਤੇ ਆਹ ਬੰਦਾ ਤਾਂ ਤੁਹਾਨੂੰ ਪਤਾ ਹੀ ਹੈ, ਤਾਂ ਕਹਿੰਦਾ ਨਾ ਖਾਣ ਕੁੱਤਾ, ਇਹਨੂੰ ਜਿੱਧਰ ਨੂੰ ਮਰਜ਼ੀ ਕੋਈ ਚੀਜ਼ ਦਿਖਾਓ ਤੇ ਉਧਰ ਨੂੰ ਤੁਰ ਪੈਂਦਾ। ਇਹਨੂੰ ਕਿਹਾ ਵੀ ਤੈਨੂੰ ਸੰਗਰੂਰ ਲੈ ਕੇ ਜਾਣਗੇ ਕੇ ਐਫ ਸੀ ਤੇ, ਕਹਿੰਦਾ ਮੈਂ ਸੰਗਰੂਰ ਹੀ ਰਹਿ ਜਾਣਾ। ਕਹਿੰਦਾ ਇਹਨੇ ਗਾਹਾਂ ਗੱਲ ਹੀ ਨਹੀਂ ਕੀਤੀ ਕਿ ਅੰਮ੍ਰਿਤਸਰ ਮੈਂ ਜਾਣਾ, ਬਟਾਲੇ ਜਾਣਾ ਕਿ ਨਹੀਂ ਜਾਣਾ। ਵੀ ਨਾਨਕਿਆਂ ਦਾ ਮੋਹ ਇਹਨੇ ਤਿਆਗਤਾ ਵੀ ਇੱਕ ਕੇ ਐਫ ਸੀ ਦੇ ਚੱਕਰਾਂ 'ਚ। ਤੇ ਹੁਣ ਆਪਾਂ ਇੱਥੋਂ ਸਿੱਧਾ ਸੁਨਾਮ ਚੱਲਦੇ ਹਾਂ, ਸੁਨਾਮੋ ਟੇਲਰ ਕੋਲ ਕੁਝ ਕੱਪੜੇ ਚੱਕਣੇ ਨੇ, ਕੁਝ ਨੂੰ ਫੜਾਉਣੇ ਨੇ, ਸਮਝਾ ਕੇ ਜਾਣੇ ਨੇ, ਕਿਉਂਕਿ ਮਗਰੋਂ ਜਿਹੜਾ ਕੰਮ ਹੈ ਉਹ ਚੱਲਦਾ ਰਹੇ, ਕੰਮ ਰੁਕੇ ਨਾ ਹਨਾ। ਤੇ ਬੜੀ ਜਲਦੀ ਹੋਈ ਪਈ ਤੇ ਗਰਮੀ ਵੀ ਇੰਨੀ ਕੁ ਜ਼ਿਆਦਾ ਪੁੱਛੋ ਨਾ। ਤੇ ਬਾਕੀ ਜਿਵੇਂ ਜਿਵੇਂ ਅੱਗੇ ਅੱਗੇ ਪ੍ਰੋਗਰਾਮ ਬਣਦਾ ਗਿਆ ਤੇ ਤੁਸੀਂ ਵਲੌਗਾਂ ਦੇ ਵਿੱਚ ਦੇਖਦੇ ਰਹੋ ਹਨਾ। ਤੇ ਪਲੀਜ਼ ਵਲੌਗ ਜਿਹੜੇ ਨੇ ਸਕਿਪ ਨਾ ਕਰਿਓ, ਬੜੇ ਫਨੀ ਹੋਣ ਵਾਲੇ ਵਲੌਗ ਨੇ। ਤੇ ਨਾਲੇ ਜਿਹਨੇ ਜਿਹਨੇ ਸਾਡਾ ਪੇਕਿਆਂ ਦਾ ਘਰ ਨਹੀਂ ਦੇਖਿਆ ਤੇ ਵਲੌਗ 'ਚ ਬਣੇ ਰਹੋ, ਤੁਹਾਨੂੰ ਅੱਜ ਆਪਣੇ ਪੇਕਿਆਂ ਦੇ ਘਰ ਅੱਜ ਨਹੀਂ ਅਗਲੇ ਵਲੌਗਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਹਨਾ ਕੁਲਵਿੰਦਰ।
ਆਪਣੇ ਸਹੁਰੇ ਅੱਜ ਮੈਨੂੰ ਬੜੀ ਖੁਸ਼ੀ ਹੈ ਵੀ ਮੈਂ ਸਹੁਰੇ ਚੱਲਿਆ ਅੱਜ।
ਹਾਂ ਕੁਲਵਿੰਦਰ ਤੁਹਾਨੂੰ ਪਤਾ, ਹਾਂ ਕਹਿੰਦੇ ਗੁੱਡੀ ਦਾ ਪ੍ਰਾਹੁਣਾ ਆ ਗਿਆ, ਉਹ ਕੰਮ ਹੋਇਆ ਪਿਆ ਹੈ।
ਹਾਂ,
ਕੀ ਗਾਣਾ ਕੀ ਸੀ?
ਸਾਲੀਆਂ ਸਾਡੀ ਉਰੇ ਫਿਰਦੀਆਂ ਨੇ।
ਅਹ ਸਾਲੀਆਂ ਸਾਰੀਆਂ ਹੋ ਰਹੀਆਂ ਸਾਲੀਆਂ, ਤੇ ਸਾਲਿਆ ਵੀ ਉੱਥੇ ਇੱਕ ਹੀ ਰਹਿ ਗਿਆ ਹੁਣ, ਉਹ ਵੀ ਹਿਸਾਬ ਜਿਹੇ ਨਾਲ ਹੀ ਬੋਲਦਾ, ਉਹ ਬੜਾ ਬੋਲਦਾ ਨਹੀਂ ਹੈਗਾ।
ਹਾਂ
ਚਲੋ ਕੋਈ ਗੱਲ ਨਹੀਂ, ਪੇਕੇ ਤੇ ਪੇਕੇ ਹੁੰਦੇ, ਕਹਿੰਦੇ ਸਹੁਰੇ ਸਹੁਰੇ ਹੀ ਹੁੰਦੇ ਨਾ ਕੁਲਵਿੰਦਰ।
ਹਾਂ, ਸਹੁਰੇ ਵੀ ਸਾਲੀਆਂ ਨਾਲ ਤੇ
ਪਾਪਾ, ਪਾਪਾ,
ਹੂੰ, ਸਾਲਿਆਂ ਨਾਲ
ਸਾਲਿਆਂ ਨਾਲ ਵੀ।
ਸਾਲਿਆ ਕੀ ਹੁੰਦਾ?
ਸਾਲੀਆਂ ਗਾਲ ਥੋੜੀ ਹੁੰਦੀ, ਸਾਲੀਆਂ ਹੁੰਦਾ ਪਾਪਾ ਦੇ ਸਾਲੀਆਂ, ਜਿਹੜੇ ਮੇਰੀਆਂ ਭੈਣਾਂ ਹੋ ਗਈਆਂ। ਜੇ ਆਪ ਗਗਨ ਪਾ- ਮੰਮਾ ਨਾ ਪਾਪਾ ਦੀ ਸਾਲੀ ਲੱਗਦੀ ਹੈ। ਹੂੰ ਕੀ ਇਹਨੂੰ ਐ ਲੱਗਦਾ ਕਿਤੇ।
ਤੇ ਰਾਜਾ ਮੰਮਾ ਸਾਲਾ।
ਹਾਂ, ਰਾਏ ਮਾਮਾ ਸਾਲਾ ਲੱਗਦਾ। ਸਾਲਿਆ ਤੂੰ ਸਾਲਾ ਲੱਗਦਾ ਰਾਜ ਮਾਮੇ ਨੂੰ।
ਮੈਂ ਤਾਂ ਇਹਨਾਂ ਨਾਲ ਹੀ ਆਊਂ।
ਫਤਿਹ ਤੂੰ ਐ ਪੁੱਛੀ, ਫਤਿਹ ਰਾਜ ਮਾਮੇ ਨੂੰ ਤੂੰ ਐ ਪੁੱਛੀ, ਫਤਿਹ ਰਾਜ ਮਾਮੇ ਨੂੰ ਐ ਪੁੱਛੀ ਵੀ ਮਾਮੇ ਤੂੰ ਮੇਰੇ ਪਾਪਾ ਦਾ ਸਾਲਾ ਲੱਗਦਾ ਹੈ? ਐ ਪੁੱਛੀ, ਠੀਕ ਹੈ? ਐ ਪੁੱਛੇਗਾ ਨਹੀਂ? ਮਾਂ ਸਦਕੇ ਨੀ ਕਿਤੇ ਸੋਹਣੇ ਸਰਦਾਰ ਬੈਠੇ ਪਿੱਛੇ ਤੇ ਕਿਤੇ ਮੈਂ ਵੇਖੇ ਨੀ, ਕਿਤੇ ਨਜ਼ਰਾਂ ਨਾ ਲੱਗ ਜਾਣ। ਥੂ ਥੂ।
ਥੂ ਥੂ।
ਨਹੀਂ ਐ ਤਾਂ ਕਾਲੇ ਪਰਲੇ ਬੰਨੇ ਨੇ।
ਆਪਣੇ ਤਾਂ ਅਸੀਂ ਤਾਂ ਥੁੱਕ ਸੁੱਟ ਦੇਣਾ ਤੁਹਾਡੇ ਤੇ।
ਅੱਛਾ ਜੀ, ਠੀਕ ਹੈ।
ਨਹੀਂ ਤਾਂ
ਥੂ ਥੂ ਤੇ ਦੇਣਾ।
ਇੱਕ ਸਾਨੂੰ ਨਾ ਕਾਫੀ ਦਿਨਾਂ ਤੋਂ ਆਹ ਬੜੀ ਦਿੱਕਤ ਆਉਂਦੀ ਵਿਚਾਰੇ ਟਰੱਕਾਂ ਵਾਲੇ ਭਰਾ ਮੇਰੇ ਨਾਲ। ਅਸੀਂ ਸਵੇਰੇ ਜਾਂਦੇ ਆ ਤੇ ਸ਼ਾਮਾਂ ਨੂੰ ਵਾਪਸ ਆਉਂਦੇ ਤੇ ਸ਼ਾਮਾਂ ਤੱਕ ਇਦਾਂ ਹੀ ਲਾਈਨਾਂ ਲੱਗੀਆਂ ਰਹਿੰਦੀਆਂ। ਬੜਾ ਔਖਾ ਇਹਨਾਂ ਨੂੰ ਇਦਾਂ ਹੀ ਮੱਛਰ 'ਚ, ਗਰਮੀ 'ਚ ਹਨਾ। ਕਮਾਈ ਕੋਈ ਵੀ ਸੌਖੀ ਨਹੀਂ ਹੈਗੀ ਕਰਨੀ। ਅਗਲਾ ਕਹਿ ਦਿੰਦਾ ਵੀ ਟਰੱਕਾਂ ਵਾਲੇ ਨੇ, ਟਰਾਲਿਆਂ ਵਾਲੇ ਨੇ।
ਸਹੀ ਗੱਲ ਆ। ਇਹਨਾਂ ਨੇ ਧੁੱਪੇ ਵੀ ਔਖਾ ਆ, ਰਾਤ ਨੂੰ ਵੀ ਔਖਾ ਆ।
ਹੋਰ ਸੱਚੀ ਗੱਲ ਹੈ, ਬੜਾ ਰਾਤ ਅਸੀਂ ਦੇਖ ਕੇ ਵਿਚਾਰੇ ਸਾਰੇ ਇਦਾਂ ਰੋਡ ਦੇ ਇੱਕ ਪਾਸੇ ਬੈਠੇ, ਰੋਡ ਦੇ ਉੱਪਰ ਬੈਠੇ ਰੋਟੀ ਖਾ ਰਹੇ ਯਾਰ। ਵੀ ਕਮਾਈ ਕਿਹੜਾ ਸੌਖੀ ਹੋ ਜਾਂਦੀ ਹੈ ਇਹਨਾਂ ਦਾ ਵਿਚਾਰਿਆਂ ਦਾ।
ਆਪਾਂ ਦੋ ਮਿੰਟ ਮੱਛਰਾਂ ਦੇ ਸਾਹਮਣੇ ਖੜੇ ਨਹੀਂ ਹੋ ਸਕਦੇ ਨਾ।
ਅਮ, ਬਹਿ ਨਹੀਂ ਸਕਦੇ ਮੱਛਰ ਸਾਹਮਣੇ ਖੜੇ ਕਿੱਥੋਂ ਹੁਣ ਆਪਾਂ ਨੇ, ਮੱਛਰ ਬਹਿਣ ਦਿੰਦੇ ਨਹੀਂ, ਉਹ ਇਹੋ ਜਿਹੇ ਟੀਕੇ ਲਾਉਂਦੇ ਨੇ।
ਬਹਿ ਵੀ ਨਹੀਂ ਸਕਦੇ, ਖੜੇ ਵੀ ਨਹੀਂ ਹੋ ਸਕਦੇ, ਕੁਝ ਵੀ ਨਹੀਂ ਹੋ ਕਰ ਸਕਦੇ।
ਹਾਂ, ਸਹੀ ਗੱਲ ਆ।
ਬਟ ਇਹ ਵਿਚਾਰੇ ਕਿਵੇਂ ਖੜੇ ਰਹਿੰਦੇ ਨੇ ਨਾ। ਆਹ ਦੇਖੋ, ਆ ਬੈਠੇ ਨੇ ਇੱਧਰ।
ਅਮ, ਅਗਲਾ ਆ ਬੈਠੇ ਨੇ ਸਾਰੇ ਵਿਚਾਰੇ ਮੇਰੇ ਭਰਾ। ਆਹ ਦੇਖੋ, ਇਹਨਾਂ ਨੇ ਇਦਾਂ ਬਹਿ ਬਹਿ ਕੇ ਟਾਈਮ ਪਾਸ ਕਰ ਲੈਣਾ ਇਹ। ਤੇ ਲਾ ਭਾਈ ਸਲੂਟ ਆ ਤੁਹਾਨੂੰ ਸਾਰੇ ਟਰੱਕਾਂ ਵਾਲੇ ਭਰਾਵਾਂ ਨੂੰ, ਕਿ ਨਹੀਂ?
ਸਹੀ ਗੱਲ।
ਜਿਹੜੇ ਟਰੱਕ ਟਰਾਲੇ ਚਲਾਉਂਦੇ ਨੇ ਤੇ ਇਦਾਂ ਨਾ ਕਿਹਾ ਕਰੋ ਯਾਰ ਹਰੇਕ ਦੀ ਕਮਾਈ ਨੂੰ ਲੈ ਬਥੇਰੀ ਕਮਾਈ ਕਰਦੇ ਨੇ ਹਨਾ।
ਹਾਂ,
ਕਈ ਲੋਕ ਇਦਾਂ ਮੂੰਹ ਫਾੜ ਕੇ ਬਥੇਰੀ ਗੱਲ ਕਹਿੰਦੇ ਨੇ, ਬਥੇਰੀ ਕਮਾਈ ਕਰਦੇ ਨੇ, ਪਰ ਕਮਾਈ ਦੇ ਪਿੱਛੇ ਅਗਲੇ ਦੀ ਮਿਹਨਤ ਤਾਂ ਦੇਖੋ ਕਿੰਨੀ ਮਿਹਨਤ ਹੈ। ਇੱਥੇ ਘੱਟੋ ਘੱਟ ਪੰਜ ਪੰਜ ਛੇ ਛੇ ਘੰਟੇ ਲਗਾਤਾਰ ਖੜਦੇ ਨੇ ਇਹ। ਬੰਦਾ ਅੱਕ ਜਾਂਦਾ ਇੱਕ ਜਗ੍ਹਾ ਤੇ ਖੜ ਕੇ ਇੰਨਾ ਟਾਈਮ ਤੇ ਵੇਟ, ਇੱਕ ਕਿਸੇ ਦੀ ਵੇਟ ਕਰਨੀ ਬੜੀ ਔਖੀ ਗੱਲ ਇਹ। ਤੇ ਚਲੋ ਵਲੌਗ ਬਹੁਤ ਲੰਬਾ ਹੋ ਜਾਣਾ, ਤੁਹਾਨੂੰ ਹੋਰ ਵੀ ਕੁਝ ਦਿਖਾਉਣਾ ਅੱਜ। ਲਓ ਜੀ, ਫਤਿਹ ਸਿੰਘ ਪਹੁੰਚ ਗਿਆ ਆਪਣੇ।
ਲਓ ਜੀ, ਖੁਸ਼ੀ ਖੁਸ਼ੀ ਜਾਂਦਾ ਇੱਧਰ ਨੂੰ ਤਾਂ, ਸੰਗਰੂਰ ਨੂੰ ਤਾਂ।
ਹਾਂ, ਪਿੱਛੇ ਮੁੜ ਕੇ ਨੀ ਦੇਖਦਾ ਹੈਗਾ। ਡਿੱਗੀ ਹੋਣਾ।
ਫਤਿਹ, ਫਤਿਹ ਨਹੀਂ ਸੁਣਦਾ।
ਬਾਏ।
ਉਰੇ ਆ,
ਚਲੋ,
ਉਰੇ ਉਰੇ।
ਬਸ ਆਹੀ ਸੀਗੀ ਨਾ।
ਮੇਰਾ ਨਾ ਗਾਲੀ ਲਵਾਵਾ ਕਿਤੇ।
ਫਤਿਹ ਯਾਰ, ਮੈਨੂੰ ਕਿਸੇ ਤਾਂ ਦੇ ਜਾ ਯਾਰ ਇੱਕ ਹੈਂ, ਦੇ ਜਾ ਮੇਰੇ।
ਦੇ ਦੇ ਯਾਰ ਕਿਸੇ ਪਾਪੇ ਨੂੰ।
ਪਿਆਰ ਨਹੀਂ ਕਰਦਾ।
ਨਾ ਨਾ, ਤੂੰ ਮੈਨੂੰ ਪਿਆਰ ਨਹੀਂ ਕਰ।
ਚੱਲ ਧਿਆਨ ਨਾਲ ਜਾਇਓ।
ਚੱਲ ਚੰਗਾ, ਹਾਂ ਲਫਾਫਾ ਮੇਰਾ ਤਾਂ ਨਹੀਂ ਕੱਢ ਲਿਆ ਕੋਈ?
ਓਕੇ,
ਨਾ ਨਾ, ਤੇਰਾ ਨਹੀਂ ਕੱਢਿਆ, ਮੇਰਾ ਹੀ ਹੈ।
ਠੀਕ ਹੈ, ਚੰਗਾ, bye bye.
Okay.
Okay okay, bye.
ਤੇ ਆਪਾਂ ਆ ਗਏ ਉਰੇ। ਛੋਟਾ ਜਿਹਾ ਉਹ ਆਣਾ ਇਹ।
ਆਪਾਂ ਪਹੁੰਚਣ ਵਾਲੇ ਆ ਗਿੱਲ, ਪਹੁੰਚਣ ਵਾਲੇ ਆ ਕੁੰਦਰ, ਗਿੱਲ ਪਹੁੰਚ ਗਏ ਆਪਾਂ।
ਗਿੱਲ ਪਹੁੰਚ ਗਏ।
ਇੱਧਰ ਸਭ
ਸਫ਼ਰ ਹਜੇ ਸ਼ੁਰੂ ਹੀ ਹੈ, ਹਜੇ ਤੱਕ ਐਂਡ ਵੀ ਨਹੀਂ ਹੋਇਆ। ਪੈਟਬੁਲ ਵਰਗਾ ਲੱਗਦਾ ਕੁੱਤਾ ਜਿਹਾ। ਲਓ ਜੀ, ਹੁਣ ਲੱਗੀ ਹੋਈ ਭੁੱਖ।
ਆਪਾਂ ਆਪਣੇ ਮੈਕਡੀ ਤੇ ਆ ਗਏ ਹਨਾ।
ਆਪਣਾ ਮੈਕਡੀ ਹੈ ਇਹ, ਆਪਣਾ ਆਪਣਾ ਆਪਾਂ ਨੂੰ ਫੀਲ ਹੁੰਦਾ ਇੱਥੇ ਹਨਾ। ਆਪਾਂ ਜਿੰਨੇ ਵੀ ਵਲੌਗ ਬਣਾਏ ਸਾਰਿਆਂ 'ਚ ਇਹੀ ਕਹਿੰਦੇ ਆ ਨਾ।
ਕਿੰਨੇ ਹਨਾ ਉਰੇ ਅ- ਅੰਦਰ ਲੋਕ ਬੈਠੇ ਨੇ।
ਹਾਂ, ਬੈਠ ਕੇ ਖਾਣਾ ਕਿ ਪੈਕਿੰਗ ਕਰਾਈਏ?
ਪੈਕਿੰਗ।
ਹੈ
ਯਾਰ ਉੱਥੇ ਜੀ ਨਹੀਂ ਕਰਦਾ ਬੈਠਣ ਦਾ।
ਜਾ ਪੁੱਤ ਲੈ ਆ ਜਿਹੜਾ ਕੁਝ ਚਾਹੀਦਾ ਫਿਰ।
ਮੈਂ ਨਹੀਂ ਜਾਣਾ ਹੈਗਾ।
ਨਹੀਂ, ਤੁਸੀਂ ਨਾਲ ਚਲੋ ਨਾ ਫਿਰ, ਆ ਜਾਓ।
ਯਾਰ ਇਹਨੂੰ ਸਿੱਖੋ ਕਦੋਂ ਇਹ ਚੀਜ਼ਾਂ।
ਨਹੀਂ, ਨਾਲ ਕਰੋ ਫਿਰ।
ਮੈਨੂੰ ਆਉਂਦਾ ਦੇਖੋ।
ਕੀ ਆਉਂਦਾ? ਚੱਲ ਤੂੰ ਆਰਡਰ ਤੂੰ ਹੀ ਦੇਣਾ ਪਰਨੀਤ।
ਅੱਜ ਆਰਡਰ ਪਰਨੀਤ ਹੀ ਦਊਗਾ ਹਨਾ।
ਠੀਕ ਹੈ।
ਹੂੰ
ਨਹੀਂ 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 ਨਹੀਂ। ਹਲੋ, ਪਾਪਾ ਦਾ ਫੋਨ ਯਾਰ, ਇੱਕ ਤਾਂ ਵਾਚ ਨਹੀਂ ਸੈੱਟ ਆਉਂਦੀ ਹੈਗੀ ਬਈ।
ਕੀ ਹੋ ਗਿਆ?
ਤੇਰੇ ਸਾਰੀ ਦਿਸ਼ਾ ਮੈਂ ਅੰਬਰਸਰੋਂ ਦੇ ਲਿਆ
ਉਹ ਕੀ ਲਿਖਿਆ ਉੱਥੇ? ਲਿਖਿਆ ਆਈ farmer, I love farmer ਨਾ।
farmer
ਕਿੱਥੇ
ਕਿੱਥੇ ਆਈ ਲਵ ਲਿਖਿਆ ਕਦੋਂ?
ਉਹ ਦੇਖ, ਦਿਲ ਬਣਾਇਆ ਹੋਇਆ, ਆਈ ਲਵ ਫਾਰਮਰ।
ਫਾਰਮ ਕਿੱਥੇ ਯਾਰ?
ਫਾਰਮਰ ਟੂ ਫਾਰਮਰ ਲਿਖਿਆ ਹੋਇਆ।
ਆਹੋ, ਇਹ ਉਹ ਦੇਖੋ ਮੰਮਾ ਨੇ, ਇਹ ਇਹ ਇੱਧਰ ਦੇਖੋ, ਆ ਇਹ ਚ ਦੇਖੋ, ਇਹ ਚ ਦੇਖੋ, ਉਹ ਸੀ।
ਹਾਂ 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 ਠੀਕ ਹੈ ਠੀਕ ਹੈ, ਪਾਪਾ ਨੇ ਪੜ੍ਹ ਲਿਆ ਹੀ ਓਏ, ਆਪਾਂ ਨੇ ਪੜ੍ਹਿਆ ਨਹੀਂ ਹੈਗਾ।
ਸਹੀ ਗੱਲ ਹੈ।
ਹਾਂ ਪੜ੍ਹਤੇ
ਆ ਸੀ ਇੱਕ ਮੇਰਾ ਭਾਈ ਹੋਰ।
ਤੇਰਾ ਭਾਈ, ਇਹਦਾ ਪਰਨੀਤ ਦਾ ਪੱਕਾ ਫੈਨ ਆ ਫਿਰ।
ਪਰਨੀਤ ਸਟਾਰਟ।
ਕੋਲਡ ਡਰਿੰਕ ਤਾਂ ਆਪਣੇ ਕੋਲ ਹੈਗੀ ਹੈ, ਪਰਨੀਤ ਦਾ ਸਟਾਰਟ।
ਦੇਖਦੇ ਆ ਪਰਨੀਤ ਕਰ ਪਾਊਗਾ।
ਨਹੀਂ ਤਾਂ ਕੋਲਡ ਡਰਿੰਕ ਆਪਣੇ ਕੋਲ ਹੈਗੀ ਹੈ।
ਕੀ ਕਰਨਾ ਹੈ? ਈਟ ਇਨ ਕੇ ਟੇਕ ਅਵੇ?
ਮੀ
ਦੱਸੋ।
ਬਾਹਰ ਖਾਣਾ ਕਿ ਉਰੇ ਖਾਣਾ?
ਨਹੀਂ ਨਹੀਂ, ਉਹ ਫਿਰ ਬਾਹਰ ਹੀ ਖਾ ਲੈਂਦੇ ਆਪਾਂ, ਗੱਡੀ 'ਚ ਲੈ ਜਾਂਦੇ ਹਾਂ।
ਟੇਕ ਅਵੇ ਬਰਗਰ ਬੁਰਜਰ।
ਹਾਂ, ਬਰਗਰ, ਫਰੈਂਚ ਫਰਾਈਜ਼, ਏਦਾਂ ਕੋਈ ਸਾਰਾ ਕੁਝ ਸਮਾਨ ਕਰ ਲਾਂਗੇ।
ਪਚਵੰਜਾ ਲੈ ਲੈ, ਚੱਕ ਚੱਕ ਪੁੱਤ।
ਉਹ ਆਪੇ ਦੇਣਗੇ।
ਹੋਰ ਨੇ ਉਹ ਹੋਰ ਨੰਬਰ ਨੇ।
ਪਚਵੰਜਾ ਹੈ ਨਹੀਂ।
ਫਿਫਟੀ ਫਾਈਵ ਵਾਲਾ ਤਾਂ ਹੈ ਨਹੀਂ।
ਚਲੋ ਆ ਜਾਓ।
ਤਾਂ ਤੁਸੀਂ ਦੇਖ ਕੇ ਆਓ ਪਹਿਲਾਂ। ਦੇਖਿਓ, ਲਿਫਾਫਾ ਕਿੱਥੇ ਲਗਾ ਲਓ, ਲਿਫਾਫਾ ਪੇਮੈਂਟ ਤੇ।
ਕੀ ਹੈ, ਕੀ ਹੈ? ਚਲੋ।
ਹਾਂ, ਇੱਕ ਪੀਸ ਦੇ ਦਿਓ।
ਤੇ ਬਹਿ ਕੇ ਖਾਣਾ ਹੈ ਕਿ ਚਲਦੇ ਚਲਦੇ ਖਾਣਾ ਹੈ?
ਲੰਮੇ ਪੈ ਖਾ
ਚਲਦੇ ਚਲਦੇ ਤਾਂ ਖਾਇਆ ਨਹੀਂ ਜਾਣਾ ਨਾ।
ਚੱਲਦੇ ਚੱਲਦੇ ਨਹੀਂ ਖਾਧਾ ਜਾਣਾ।
ਜੇ ਆਪਾਂ ਉੱਥੇ ਬਹਿ ਕੇ ਖਾ ਲੈਂਦੇ, ਜ਼ਿਆਦਾ ਵਧੀਆ ਰਹਿੰਦਾ।
ਹਾਂ, ਇਹ ਤਾਂ ਹੈ।
ਨਹੀਂ ਯਾਰ, ਉੱਥੇ ਥੋੜਾ ਔਡ ਜਿਹਾ ਲੱਗਦਾ
ਹੂੰ
ਉੱਥੇ ਟਾਈਮ ਵੀ ਲੱਗ ਜਾਣਾ ਸੀ ਜ਼ਿਆਦਾ।
ਇਸ।
ਫਿਰ ਤਾਂ ਮਨ ਉਰੇ ਬਹਿ ਕੇ ਵੀ ਲੱਗੂ ਟਾਈਮ ਤਾਂ।
ਹਾਏ ਯਾਰ, ਅਮ, ਅੱਜ ਸਵੇਰ ਦੁਪਹਿਰ ਦਾ ਹੀ ਟੌਪਿਕ ਚੱਲ ਰਿਹਾ। ਉਦੋਂ ਨਾ ਮਾਂ ਬੇਟੀ ਨਾ ਕਿੰਨਾ ਮਿਹਨਤ ਕਰ ਰਹੀਆਂ ਨੇ ਵਿਚਾਰੀਆਂ ਹਨਾ।
ਹੂੰ
ਕਿਸੇ ਨੂੰ ਆਪਣਾ ਘਰ ਚਲਾਉਣਾ ਬੜਾ ਮੁਸ਼ਕਲ ਹੈ ਯਾਰ, ਵਾਹਿਗੁਰੂ ਸੱਚੇ ਪਾਤਸ਼ਾਹ।
ਤੇ ਥੋੜਾ ਥੋੜਾ ਉਹਦੇ ਦਿਲ 'ਚ ਡਰ ਜਾ ਵੀ ਲੱਗਦਾ ਨਾ ਕਿਸੇ ਨੂੰ ਦੇਖ ਕੇ, ਜਾਂ ਮਤਲਬ ਐਂ ਲੱਗਦਾ ਵੀ ਯਾਰ।
ਹਮ, ਨਹੀਂ ਪਰ ਉਹ ਮਿਹਨਤ ਕਰਦੀਆਂ, ਕੁਝ ਵੇਚ ਰਹੀਆਂ ਨੇ, ਸੇਲ ਕਰਦੀਆਂ ਪਈਆਂ ਨੇ, ਠੀਕ ਹੈ ਨਾ। ਆਪਾਂ ਇੱਕ ਰੁਮਾਲ ਲਿਆ ਤੇ ਉਹ ਕਹਿ ਰਹੀ ਸੀ ਵੀ ਤੁਸੀਂ ਜਿਹੜੇ ਪੈਸੇ ਦਿੱਤੇ ਉਹਨਾਂ ਵਿੱਚ ਕੁਝ ਹੋਰ ਲੈ ਲਓ, ਕਿ ਨਹੀਂ?
ਹੂੰ ਹੂੰ ਹੂੰ
ਉਹਨਾਂ ਨੂੰ ਇਹ ਚੀਜ਼ ਸਹੀ ਨਹੀਂ ਸੀ ਲੱਗ ਰਹੀ ਹੈਗੀ, ਕਿ ਨਹੀਂ?
ਤੇ ਜਿਵੇਂ ਐਡੇ ਵੱਡੇ ਮੈਕਡੀ 'ਚ ਥ- ਥੱਲੇ ਖੜ ਖੜ ਕੇ ਵੇਚਣਾ ਬਹੁਤ ਔਖਾ ਆ, ਹਨਾ?
ਹੂੰ ਸਹੀ ਗੱਲ ਹੈ, ਹਾਂ।
ਤੇ ਬਹੁਤ ਦਿਲ ਦੁਖਦਾ ਵੀ ਹੈ ਇਹੋ ਜਿਹੇ ਲੋ- ਲੋਕਾਂ ਨੂੰ ਦੇਖ ਕੇ ਨਾ ਕਿ ਵਿਚਾਰੇ।
ਓ ਵਾਹਿਗੁਰੂ ਸੱਚੇ ਪਾਤਸ਼ਾਹ। ਪਰ ਜਦੋਂ ਉਹ ਉਦੋਂ ਦਿਲ ਦੁਖਦਾ ਜਦੋਂ ਛੋਟੀ ਉਮਰ ਦੇ ਵਿੱਚ ਜ਼ਿੰਮੇਵਾਰੀਆਂ ਪਈਆਂ ਹੁੰਦੀਆਂ ਨੇ। ਹੁਣ ਉਹ ਕੁੜੀ ਦੀ ਉਮਰ ਹੈਗੀ ਪੜ੍ਹਾਈ ਕਰਨ ਦੀ ਹਨਾ, ਉਹਦਾ ਵੀ ਦਿਲ ਕਰਦਾ ਮੈਂ ਸੋਹਣੇ ਸੋਹਣੇ ਕੱਪੜੇ ਪਾਵਾਂ, ਮੈਂ ਘੁੰਮਾਂ ਫਿਰਾਂ ਹਨਾ।
ਹਾਂ ਹਾਂ।
ਪਰ ਵਾਹਿਗੁਰੂ ਪਤਾ ਨਹੀਂ ਕੀ ਇਹੋ ਜਿਹੀਆਂ ਮਜਬੂਰੀਆਂ ਪਾਈਆਂ।
ਅਮਨ, ਉਹਨਾਂ ਨੂੰ ਪੁੱਛ ਕੇ ਆ, ਕੁਛ ਖਾਣਾ ਮੈਕਡੀ ਤੋਂ, ਕੁਛ ਲੈ ਕੇ ਦੇ ਦੇ ਜੇ ਕਹਿਣਗੇ।
ਪਤਾ ਨਹੀਂ ਕੁਝ ਖਾਣਗੇ ਕਿ ਨਹੀਂ।
ਪੁੱਛ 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 ਕੇ ਆ।
ਇੱਕ ਇੱਕ ਹਨਾ ਬਰਗਰ ਕਰ ਲਿਆ।
ਹਾਂ,
ਆਰਡਰ ਕਰ ਕਰ ਆਰਡਰ ਕੁਝ ਦੇ ਆਓ ਲੈ ਕੇ, ਠੀਕ ਹੈ?
ਮੈਂ ਕਰਕੇ ਆਵਾਂ, ਮੈਂ ਕਰਕੇ ਆਵਾਂ।
ਹਾਂ ਹਾਂ, ਤੁਸੀਂ ਆਰਡਰ ਦੇ ਆਓ ਪਲੀਜ਼, ਵੇਲੋ ਤੇ ਜਾਓ।
ਆਪਾਂ ਨੇ ਉੱਥੋਂ ਆ ਲਈ ਸੀਗੀ ਓਰੀਓ ਵਾਲੀ ਆਈਸਕ੍ਰੀਮ,
ਕਿਹੜੀ?
ਕਿੱਥੋਂ ਕਿੱਥੋਂ ਲਈ ਸੀ?
ਓਰੀਓ ਵਾਲੀ ਮੈਕਡੋਨਲਡਸ ਤੋਂ।
ਹਾਂ,
ਅੱਛਾ, ਮੈਂ ਕਿੱਥੇ ਪਤਾ ਨਹੀਂ ਕਿੱਥੋਂ ਲਈ ਸੀਗੀ। ਕਿਵੇਂ, ਟੇਸਟੀ ਹੈ? ਸਫ਼ਰ ਅਸੀਂ ਕੋਈ ਖਾਸ ਇੰਜੋਏ ਨਹੀਂ ਕਰ ਪਾ ਰਹੇ ਕਿਉਂਕਿ ਉਹ ਨਹੀਂ ਨਾ ਹੈਗਾ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ।
ਵਧੀਆ। ਅੱਛਾ।
ਉਹ ਲੜਾਈਆਂ ਬੜੀਆਂ ਕਰਨੀਆਂ ਸੀ ਗੱਡੀ 'ਚ, ਗਾਣੇ ਗਾਣੇ, ਆਹ ਨੀ ਲਾਉਣਾ, ਉਹ ਨੀ ਲਾਉਣਾ, ਤੇ ਸਾਨੂੰ ਹਨੇਰਾ ਪੂਰਾ ਹੋ ਗਿਆ। ਤੇ ਅੱਜ ਅਸੀਂ ਲੁਧਿਆਣੇ ਪਹੁੰਚੇ ਹਾਂ ਤੇ ਮੈਨੂੰ ਲੱਗਦਾ ਰਾਤ ਦੇ ਸਾਨੂੰ ਦਸ ਵੱਜਣੇ ਹਨਾ ਪਹੁੰਚਦਿਆਂ ਪਹੁੰਚਦਿਆਂ।
ਅੱਜ ਅਸੀਂ ਲੁਧਿਆਣੇ ਪਹੁੰਚੇ ਹਾਂ।
ਤੇ ਬਾਕੀ ਬੋਰਿੰਗ ਜਿਹਾ ਸਫ਼ਰ ਲੱਗ ਰਿਹਾ, ਪਤਾ ਨਹੀਂ ਕਿਉਂਕਿ ਪਲੈਨਿੰਗ ਸਾਰਿਆਂ ਦੀ ਨਾ ਇੱਕਦਮ ਸਾਰਿਆਂ ਦੀ ਪਲੈਨਿੰਗ ਸੈਟਿੰਗ ਜਿਹੜੀ ਖਰਾਬ ਹੋ ਗਈ, ਉਹਦੇ ਕਰਕੇ ਸਾਰੀ ਨਾ ਮਾਈਂਡ ਜਿਹਾ।
ਜਦੋਂ ਪਰਿਵਾਰ ਇਕੱਠਾ ਜਾਂਦਾ ਹੋਵੇ ਨਾ, ਫੇਰ ਨਜ਼ਾਰਾ ਆਉਂਦਾ ਹੈ।
ਸਾਨੂੰ ਆਦਤ ਹੀ ਪਈ ਹੋਈ ਨਾ ਸਾਰਿਆਂ ਨੂੰ ਇਕੱਠੇ ਜਾਣ ਦੀ। ਪਹਿਲੀ ਵਾਰੀ ਆਪਾਂ ਇਕੱਲੇ ਚੱਲੇ ਆ। ਉਹ ਤਾਂ ਵੈਸੇ ਡੇਲੀ ਇਕੱਲੇ ਜਾਂਦੇ ਆ, ਪਰ ਏਦਾਂ ਘੁੰਮਣ ਘਮਾਉਣ ਦੀ ਪਹਿਲੀ ਵਾਰ ਇਕੱਲੇ ਚੱਲੇ ਆ। ਚਲੋ ਕੀ ਕਰ ਸਕਦੇ ਆ, ਕੰਮ ਵੀ ਜ਼ਰੂਰੀ ਨੇ ਹੁਣ ਹਨਾ। ਵਿੱਚ ਗਈ ਕੁਝ ਕੰਮ ਜ਼ਰੂਰੀ ਸੀ, ਇਸ ਕਰਕੇ ਸਾਨੂੰ ਜਾਣਾ ਪੈ ਰਿਹਾ, ਨਹੀਂ ਤਾਂ ਅਸੀਂ ਕੈਂਸਲ ਕਰ ਸਕਦੇ ਸੀ ਜਾਣਾ। ਉਹ ਦੇਖੋ ਮੇਰਾ ਨਾਂ ਲਿਖਿਆ ਅਮਨ।
ਅਮਨ ਹੈ ਆਪਣਾ, ਐ ਨਾਮ ਨਾ ਲਿਆ ਕਰ। ਉਹ ਦੇਖੋ, ਸਾਡਾ ਨਾਮ ਲਿਖਿਆ ਅਮਨ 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 ਅਮਨ, ਐ ਬੋਲਿਆ ਕਰ।
ਅੱਛਾ ਅੱਛਾ ਜੀ, ਹੂੰ ਓਕੇ ਜੀ, ਓਕੇ। ਆ ਜਾਂਦੀ ਸਾਡੀ ਕੋਰੀਅਰ ਵਾਲੀ ਗੱਡੀ ਵੀ ਅੱਗੇ ਅੱਗੇ। ਏਦਾਂ ਸਾਡੇ ਸੂਟ ਪਹੁੰਚਦੇ ਆ ਨਾ ਗੁੰਦਰ, ਜਿਹੜੇ ਲੋ ਸਾਡੇ ਲੁਧਿਆਣੇ ਵਾਲੇ ਕਸਟਮਰ ਹੁੰਦੇ ਆ ਜਾਂ ਬਟਾਲੇ ਵਾਲੇ, ਕਪੂਰਥਲੇ ਵਾਲੇ, ਸਾਰੇ ਏਦਾਂ ਹੀ ਜਾਂਦੇ ਸੂਟ।
ਹੂੰ ਤੇ ਫਤਿਹ ਦੀ ਡਰਟ ਬਾਈਕ,
ਸਹੀ ਗੱਲ ਓਏ, ਉਹੀ ਉਹੀ ਉਹੀ।
ਫਤਿਹ ਡਰਟ ਬਾਈਕ ਹੈ।
ਇਹ ਇੱਧਰ ਨੂੰ ਕਿੱਧਰ ਜਾਣੀ ਤਾਂ ਪਿੰਡ ਨੂੰ ਜਾਣੀ ਚਾਹੀਦੀ ਸੀ।
ਨਹੀਂ, ਚੌਧਰੀ ਵਾਲ ਚੱਲੀ ਹੈ ਡਰਟ ਬਾਈਕ।
ਲਓ ਜੀ, ਇਹ ਲੈ ਕੇ ਚੱਲੇ ਨੇ, ਮੇਰਾ ਤਾਂ ਫਤਿਹ ਵਾਸਤੇ ਹੀ ਗਿਫਟ ਆਇਆ ਇਹ। ਫਤਿਹ ਦੇਖੋ ਡਰਟ ਬਾਈਕ, ਇਹ ਜਦੋਂ ਨਾ ਚੱਲੇ ਫਿਰ ਏਦਾਂ ਲੱਦ ਕੇ ਲੈ ਕੇ ਜਾਣੀ ਪੈਂਦੀ ਹੈ। ਫਤਿਹ ਤੂੰ ਕਹਿ ਡਰਟ ਬਾਈਕ ਲੈਣੀ।
ਉਹ ਦੇਖੋ ਉਹਦਾ ਬਾਬਾ, ਉਹਦੇ ਪਿੱਛੇ ਸਲੈਂਸਰ ਲੱਗਿਆ ਦੇਖੋ, ਹੈਗਾ ਨਾ
ਹਾਂ, ਪੂੰਛ ਦੇ ਪਿੱਛੇ ਲੱਗਿਆ ਸਲੈਂਸਰ।
ਹਾਂ, ਉਹ ਕਿੱਥੇ ਲੱਗਾ ਸਲੈਂਸਰ ਹੈ?
ਅੰਕਲ?
ਇਹ ਕਿੱਥੋਂ ਮਿਲਦਾ ਫਤਿਹ ਸਾਡਾ ਇਹ ਚੀਜ਼ਾਂ?
ਇਹ ਵਲੌਗ 'ਚ ਦੇਖਦਾ ਹੈ।
ਹੋਰ ਇੰਨੀ ਦੂਰ ਆ ਗੱਡੀ ਸਾਡੇ ਤੋਂ ਇੰਨੀ।
ਪਰਨੀਤ ਨੇ ਦੇਖਾ ਕਿੰਨੀ ਦੂਰੋਂ ਪਛਾਣ ਲਈ ਨਾ ਡਰਟ ਬਾਈਕ।
ਹੂੰ ਫਿਰ ਇਹਨਾਂ ਨੂੰ ਪਤਾ ਇਹਨਾਂ ਚੀਜ਼ਾਂ ਦਾ। ਦਿਖਾਓ ਕਹਿੰਦਾ ਨੇੜੇ ਤਾਂ ਕਰੋ ਮਾੜਾ ਜਿਹਾ।
ਹੋਰ ਨੇੜੇ ਕਿੰਨਾ ਕਰਾਂ,
ਹੋਰ
ਉੱਤੇ ਹੀ ਬਹਿ ਨੇ ਉਹਦੇ ਆਪਾਂ।
ਹੋਰ ਸ਼ੀਸ਼ਾ ਇੰਨਾ ਗੰਦਾ ਹੋਇਆ ਪਿਆ ਨਾ ਗੱਡੀ ਦਾ, ਜਿਵੇਂ ਗੱਡੀ ਪਤਾ ਨੀ ਕਿੱਥੋਂ ਕੱਢ ਕੇ ਲਿਆਂਦੀ ਹੁੰਦੀ ਹੈ।
ਸ਼ੌਕਰ ਲੱਗਿਆ ਨਾ ਨਾ ਆਪਾਂ। ਅੰਮ੍ਰਿਤਸਰ
ਸਿਫਤੀ ਦਾ ਘਰ।
ਸੇਫਟੀ ਦਾ ਘਰ।
ਲੋ ਜੀ, ਪਹੁੰਚ ਗਏ ਫਾਈਨਲੀ ਆਪਾਂ ਤਿੰਨ ਚਾਰ ਘੰਟਿਆਂ ਦੇ ਸਫ਼ਰ ਤੋਂ ਬਾਅਦ
ਲਾਈਟ ਔਨ ਕਰੋ, ਆਪਕਾ ਮੂੰਹ ਨਹੀਂ ਆ ਰਹਾ।
ਅੰਮ੍ਰਿਤਸਰ ਗੁਰੂ ਦੀ ਨਗਰੀ 'ਚ।
ਹਾਂ।
ਤੇ ਜਾਣਾ ਆਪਾਂ ਨੇ ਪੇਕੇ ਪਿੰਡ ਸੀ, ਤੇ ਪਰ ਸਾਡਾ ਰਸਤੇ 'ਚ ਪਲਾਨ ਥੋੜਾ ਚੇਂਜ ਹੋ ਗਿਆ ਕਿ ਪਹਿਲਾਂ ਆਪਾਂ ਅੰਮ੍ਰਿਤਸਰ ਚੱਲਾਂਗੇ ਤੇ ਉਸ ਤੋਂ ਬਾਅਦ ਆਪਾਂ ਪਿੰਡ ਚੱਲਾਂਗੇ।
ਦੇਖਿਓ ਤੇ ਲੋਕ ਸਾਹ ਨਹੀਂ ਲੈਂਦੇ ਹੈਗੇ, ਗੱਡੀਆਂ ਨਾ ਤੇ ਐਂ ਚਲਾਉਂਦੇ ਨੇ ਕਿ ਬਸ।
ਵਾਓ ਵਾਓ।
ਓ ਵਾਓ, ਆਹ ਚੀਜ਼ ਦੇਖਣ ਨੂੰ ਅੱਖਾਂ ਤਰਸਦੀਆਂ ਸੀ, ਵੀਡੀਓ ਦੇ ਵਿੱਚ ਦੇਖਦੇ ਹੁੰਦੇ ਸੀ ਆਪਾਂ।
ਓਹੋ।
ਚਲੋ ਜੀ, ਹੌਲੀ ਰੱਖੋ ਬ੍ਰਦਰ, ਹੌਲੀ ਰੱਖੋ। ਚਲ ਪਨੀਤ, ਰੇਤਾ ਫਸਿਆ ਪਿਆ ਉਹਦੇ ਵਿੱਚ।
ਕੋਈ ਨਾ।
Wow, very good. Area ਤਾਂ ਦੇਖ ਲਓ ਕਿਹੋ ਜਿਹਾ ਯਾਰ।
ਅੱਗੇ ਆਪਾਂ ਕਿਹੜਾ ਪਲਾਟ ਖਰੀਦਣਾ ਉਰੇ?
ਪਲਾਟ ਤਾਂ ਨਹੀਂ ਖਰੀਦਣਾ ਹੈਗਾ, ਪਰ ਜਿਹੜਾ ਬੜਾ ਗੰਦਾ ਜਿਹਾ ਲੱਗ ਰਿਹਾ ਯਾਰ।
ਹਾਂ, ਹੋਰ ਬਣੇ ਕਿੱਧਰ ਲੈ ਕੇ ਚੱਲਣਾ ਇੰਨੀ ਦੂਰ?
ਹੋਰ
ਗੱਡੀਆਂ ਦਾ ਉਰੇ ਲਾ ਦੋ,
ਰਾਤ ਨੂੰ ਹਨੇਰੇ ਸਵੇਰੇ ਆਉਣਾ। ਇਹ ਕਿਹੜੀ ਪਾਰਕਿੰਗ ਤੇਰੇ ਕਿਆ ਸਰਕਾਰੀ ਇੱਥੇ ਕਿਆ ਹੋਟਲ ਕਿਹੜਾ?
ਆ ਸਾਹਮਣੇ ਹੈ
ਮੈਂ ਨੀ ਜਾਣਾ ਇੱਥੇ, ਜਾਓ।
ਨਹੀਂ ਬਈ।
ਨਹੀਂ ਨਹੀਂ, ਇਹ ਤਾਂ ਅੱਧੀ ਰਾਤ ਨੂੰ ਥੋੜੀ ਬੰਦਾ
ਯਾਰ। ਰੇਟ ਤੇਰਾ ਏਰੀਆ ਦਾ ਬੇਕਾਰ ਜਿਹਾ ਲੱਗ ਰਿਹਾ ਰੇ ਸਾਰਾ।
ਏਰੀਆ ਨਾਲ ਹੀ ਟੈਂਪਲ ਹੈ, ਜਿਹਨੂੰ ਮਰਜ਼ੀ ਪੁੱਛ ਲਓ।
ਨਹੀਂ ਯਾਰ,
ਗੱਡੀ ਇੱਥੇ ਨਹੀਂ ਲੱਗਣੀ, ਗੱਡੀ ਪਾਰਕਿੰਗ 'ਚ ਲੱਗਣੀ, ਤੁਹਾਡੀ ਪਾਰਕਿੰਗ 'ਚ ਲਵਾਉਣੀ।
ਆ ਪਾਰਕਿੰਗ ਦਿਖਾ ਮੈਨੂੰ ਕਿੱਥੇ ਹੈ।
ਪਾਰਕਿੰਗ ਤੇ ਵਿਖਾ ਦਿੰਦਾ, ਆਪਣੇ ਰੂਮ ਤੇ ਸਿਲੈਕਟ ਕਰ ਲਓ ਭਾਈ।
ਚਲ ਕੋਈ ਨਾ, ਚਲਾ ਆਉਂਦੇ ਹਾਂ। ਚੱਲ ਚੱਲੀਏ ਹੁਣ, ਚੱਲ ਕੇ
ਯਾਰ। ਲਓ, ਪਹਿਲਾਂ ਹੋਟਲ ਦਾ ਹੀ ਤੁਹਾਨੂੰ ਰੂਮ ਟੂਰ ਦੇ ਦਿੰਦੇ ਆ, ਬਾਕੀ ਤਾਂ ਬਾਅਦ ਚ ਦੇਖਾਂਗੇ ਕਿ ਨਹੀਂ।
ਬਾਕੀ ਗੱਲਾਂ ਬਾਅਦ ਚ, ਪਹਿਲਾਂ
ਪਹਿਲਾਂ ਹੋਟਲ, ਪਹਿਲਾਂ ਰੂਮ ਜ਼ਰੂਰੀ ਹੈ।
ਅੰਦਰ ਰੱਖ ਰਿਹਾ ਮੈਂ ਆ ਰੇ। ਓਏ, ਆ ਉਰੇ ਰੱਖ ਰਿਹਾ ਪਰਸ, ਠੀਕ ਆ।
ਹਾਂ, ਨਹੀਂ, ਪਰਸ ਫੜਾ ਪੁੱਤ ਮੈਨੂੰ, ਇੱਥੇ ਰੱਖ ਰੱਖਣਾ।
ਹਲੋ, ਫੜਿਓ।
ਹਾਏ ਓ ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਆਪਾਂ ਘੱਟੋ ਘੱਟ ਤਿੰਨ ਹੋਟਲ ਰੂਮ ਦੇ ਲਏ, ਬਟ ਇਹਦੇ ਨਾਲ ਲੋਕੇਸ਼ਨ ਲੋਕੇਸ਼ਨ ਕੋਈ ਖਾਸ ਨਹੀਂ ਹੈਗੀ। ਤਾਂ ਇੱਕ ਤਾਂ ਟਾਈਮ ਜ਼ਿਆਦਾ ਹੋ ਗਿਆ, ਗਿਆਰਾਂ ਵੱਜ ਗਏ ਤੇ ਸਾਰਾ ਕੁਝ ਬੰਦ ਹੋ ਗਿਆ, ਉਹਦੇ ਕਰਕੇ ਵੀ ਡਰ ਲੱਗਦਾ ਹਨਾ।
ਸਹੀ ਗੱਲ ਆ।
ਤੇ ਇੱਥੇ ਥੋੜ੍ਹਾ ਸਾਨੂੰ ਰੂਮ ਠੀਕ ਲੱਗੇ ਤੇ ਬਾਕੀ ਇਹ ਤਾਂ ਲਿਫਟ ਹੈ, ਹਾਂ, ਥੋੜੀ ਲੁੱਕ ਵਾਈਜ਼ ਦੇਖਣ ਨੂੰ ਵੀ ਥੋੜਾ ਠੀਕ ਲੱਗਿਆ ਨਾ।
ਇਹ ਤਾਂ ਮਤਲਬ ਇਹ ਇਹ ਤਾਂ ਲਿਫਟ ਹੈ। ਹਾਂ।
ਤੇ ਹੁਣ ਅਸੀਂ ਦੇਖਣਾ
ਹੂੰ ਪਰ ਇੰਨਾ ਖਾਸ ਨਹੀਂ ਹੈਗਾ ਤੁਹਾਨੂੰ।
ਡਬਲ ਬੈੱਡ ਤੇ ਇੱਕ ਸਿੰਗਲ ਬੈੱਡ ਵਾਲਾ ਹਨਾ, ਤੇ ਆਪਾਂ ਤਿੰਨ ਜਾਣੇ ਆ।
ਹਾਂਜੀ। ਯਾਰ, ਇੱਕ ਤਾਂ ਨਾ ਪਾਪਾ ਰੇ ਦੀ ਗੱਲਾਂ ਚ ਆ ਜਾਂਦੇ ਨੇ।
ਸਾਡੇ ਪਾਪਾ ਜਿਹੜੇ ਨਾ ਇੰਨੇ ਕੁ ਭੋਲੇ, ਭੋਲਾ ਇਨਸਾਨ ਵੀ ਨਹੀਂ ਹੋਣਾ ਚਾਹੀਦਾ।
ਆ ਜਾਓ ਚੱਲੀਏ।
ਚਲਿਏ, ਓਕੇ, ਚਲੋ ਫਾਈਨਲ।
ਪੈਟਰੋਲ ਲੱਗ ਜਾਏਗਾ।
ਨਹੀਂ ਨਹੀਂ, ਫਿਰ ਆਪਣਾ ਕਰ ਲੱਗਾ ਨਾ ਕੀ ਜ਼ਰੂਰਤ ਫੇਰ।